पाकिस्तान मुकिस्तान बदिस्तान पाकिस्तान बराबरि पाकिस्तान बराबरि आतंकवाद बाबाद आतंकवाद बाबाद हा हा पाकिस्तान मुदाबाद मुदाबादाब पाकिस्तान ਮੇਰੇ ਨਾਲ ਲਾ ਮਟੂ ਜੀ ਮੈਂ ਚੇਅਰਮੈਨ ਦਲੀ ਸੁਰੱਖਿਆ ਸਾਨਾ ਡੀਐਸਐਸ ਭਾਰਤ ਜੀ ਅੱਜ ਦਲੀ ਸੁਰੱਖਿਆ ਸਾਨਾ ਡੀਐਸਐਸ ਭਾਰਤ ਵੱਲੋਂ ਦੇ ਮੈਂਬਰਾਂ ਵੱਲੋਂ ਜਿਹੜਾ ਪਿਛਲੇ ਦਿਨ ਹੀ ਪਹਿਲ ਲਗਾਉਣ ਦੇ ਵਿੱਚ ਜਿਹੜਾ ਮਜਬ ਨੂੰ ਲੈ ਕੇ ਜਿਹੜਾ ਇੱਕ ਕਾਂਡ ਹੋਇਆ ਸੀ ਬੜਾ ਵੱਡਾ ਉਹਦੇ ਵਿੱਚ ਅੱਜ ਦਲੀ ਸੁਰੱਖਿਆ ਸਾਨਾ ਨੇ ਆਤਕਵਾਦ ਦਾ ਵਿਰੋਧ ਕੀਤਾ ਵਾ ਅਤੇ ਪਾਕਿਸਤਾਨ ਦਾ ਜਿਹੜਾ ਝੰਡਾ ਸਾਰੇ ਆ ਗਿਆ ਵਾ ਤੇ ਮੈਂ ਇੱਕ ਭਾਰਤ ਸਰਕਾਰ ਦੀ ਜਿਹੜੀ ਕੇਂਦਰ ਦੀ ਸਰਕਾਰ ਨੂੰ ਦੱਸਣਾ ਚਾਹਨਾ ਵਾ ਇਹ ਜਿਹੜਾ ਜਿਹੜਾ ਇਹ ਜਿਹੜਾ ਕਾਂਡ ਕੀਤਾ ਗਿਆ ਵਾ ਜੋ ਵੀ ਦੁਰਘਟਨਾ ਉੱਤੇ ਹੋਈ ਆ ਇਹ ਸਿਰਫ ਮਜਬ ਨੂੰ ਲੈ ਕੇ ਕੀਤੀ ਗਈ ਆ ਕਿਉਂਕਿ ਉਹਨਾਂ ਜਾ ਦੇ ਕੇਂਦਰ ਸਰਕਾਰ ਗਿਆ ਹੀ ਬੇਨਤੀ ਆ ਵੀ ਜਿਹੜੇ ਅਖਤਵਾਦੀਆਂ ਨੇ ਜੋ ਵੀ ਇਹ ਹਮਲਾ ਕੀਤਾ ਵਾ ਉਹਨਾਂ ਨੂੰ ਘਰਾਂ ਦੇ ਵਿੱਚ ਵੜ ਕੇ ਉਹਨਾਂ ਨੂੰ ਖਤਮ ਕਰਨਾ ਚਾਹੀਦਾ ਵਾ ਮੈਂ ਤੇ ਤੁਹਾਨੂੰ ਪਹਿਲਾਂ ਦੱਸਦਾ ਵੀ ਇਹ ਜਿਹੜੀ ਲੜਾਈ ਜਿਹੜੇ ਮਾਰੇ ਗਏ ਬੰਦੇ ਇਹ ਮذهب ਨੂੰ ਲੈ ਕੇ ਮਾਰੇ ਗਏ ਆ ਕਿਉਂਕਿ ਇੱਥੋਂ ਪਤਾ ਲੱਗਦਾ ਵੀ ਅੱਜ ਵੀ ਜਿਹੜਾ ਦੇਸ਼ ਦੇ ਵਿੱਚ ਜਿਹੜੇ ਲੋਕ ਰਹਿ ਰਹੇ ਆ ਉਹਦੇ ਵਿੱਚ ਏਕਤਾ ਨਹੀਂ ਹੈਗੀ ਕਿਤਨਾ ਕਿਤੇ ਫੇਰ ਇੱਥੇ ਵਿਤਰਾ ਵੇਖਣ ਨੂੰ ਮਿਲਦਾ ਵਾ ਜਿੱਦਾਂ ਕਿ ਅਖਤਵਾਦਦਾਰ ਵੱਲੇ ਲੋਕਾਂ ਨੇ ਜਿੱਦਾਂ ਉਹਨਾਂ ਦੇ ਕੋ ਕਲਮਾ ਪੁਛਿਆ ਕਭੀ ਤੁਹਾਨੂੰ ਮੁਸਲਮਾਨੀ ਕਲਮਾ ਹੁੰਦਾ ਵਾ ਤੇ ਪੜ੍ਹ ਕੇ ਸੁਣਾਓ ਕਿਉਂਕਿ ਉਹ ਸਾਰੇ ਹਿੰਦੂ ਲੋਕ ਹਿੰਦੂਧਰਮ ਨਾਲ ਬਲੌਂਗ ਸੀ ਤੇ ਉਹਨਾਂ ਨੂੰ ਕਿਨ ਕਲਮਾ ਪੜ੍ਹਨਾ ਨਹੀਂ ਹੁੰਦਾ ਸੀ ਇਸ ਕਰਕੇ ਉਹਨਾਂ ਨੇ ਉਹਨਾਂ ਦਾ ਕਾਊਂਟਰ ਕਰ ਦਿੱਤਾ ਸਟਾਰ ਨੂੰ ਇਹ ਹੀ ਮੰਗ ਕਰਦੇ ਆ ਵੀ ਜਿੱਦਾਂ ਉਹਨਾਂ ਨੇ ਇਹਨਾਂ ਲੋਕਾਂ ਨੂੰ ਸਾਡਿਆਂ ਨੂੰ ਮਾਰਿਆ ਵਾ ਅਣਜਾਣ ਲੋਕ ਜਿਹੜੇ ਆਪਣੇ ਘੁੰਮਣ ਫਿਰਨ ਵਾਸਤੇ ਗਏ ਸੀ ਜਿਹੜੇ ਨਵੀਆਂ ਜ਼ਿੰਦਗੀਆਂ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਉਹਨਾਂ ਨੂੰ ਮਾਰਿਆ ਵਾ ਤੇ ਇਹ ਲੋਕਾਂ ਨੂੰ ਘਰਾਂ ਦੇ ਵਿੱਚ ਵੜ ਕੇ ਸਰਕਾਰ ਨੂੰ ਮਾਰਨਾ ਉਹਨਾਂ ਨੂੰ ਮਾਰ ਰਹੇ ਬਿਲਕੁਲ ਜਿਹੜੇ ਨਰੇਂਦਰ ਮੋਦੀ ਸਾਹਿਬ ਨੇ ਜਿਹੜੇ ਫੈਸਲੇ ਲੈਂਦੇ ਆ ਅਸੀਂ ਬਿਲਕੁਲ ਉਹਨਾਂ ਦਾ ਸਮਰਥਨ ਕਰਦੇ ਆ ਪਰ ਇੱਕ ਗੱਲ ਮੈਂ ਮੋਦੀ ਸਾਹਿਬ ਨੇ ਵੀ ਕਹਿਣਾ ਚਾਹਨਾ ਹਾਂ ਕਿ ਮੋਦੀ ਸਾਹਿਬ ਜਿੱ ਹਿੰਦੂਸਤਾਨ ਦੇ ਲੋਕਾਂ ਦਾ ਵੀ ਤੁਹਾਡਾ ਪੂਰ ਨਾਲ ਤੁਹਾਡੇ ਨਾਲ ਸਮਰਥਨ ਹੈ ਜਿੱਥੇ ਦੇਸ਼ ਦੇ ਲੋਕਾਂ ਨੂੰ ਵੀ ਖੂਨ ਦਾ ਕਤਰਾ ਭੋਣਾ ਪਏਗਾ ਤੁਹਾਡੇ ਨਾਲ ਪੂਰੀ ਜੰਗ ਵਿੱਚ ਤਿਆਰੀ ਰੱਖਾਂਗੇ ਆਪਾਂ ਕੋਜੀ ਬਿਲਕੁਲ ਡਰ ਦਾ ਕੋਬ ਤੇ ਪਹਿਲੋ ਬਣ ਚੁੱਕਾ ਵਾ ਇਹੀ ਸਰਕਾਰ ਨੂੰ ਕੇਂਦਰ ਦੀ ਸਰਕਾਰ ਨੂੰ ਬੇਨਤੀ ਹੈ ਵੀ ਜਿੱਥੇ ਕਈ ਸ਼ਰਧਾਲੂ ਜਿੱਥੇ ਭੋਲੇ ਨਾਦ ਭਗਤ ਜਿਹੜੇ ਜਾ ਰਹੇ ਉੱਤੇ ਮੱਥਾ ਟੇਕਣ ਵਾਸਤੇ ਉਹਨਾਂ ਦੀ ਸੁਰੱਖਿਆ ਦਾ ਪੂਰੇ ਪ੍ਰਬੰਧ ਕੀਤਾ ਜਾਂਦਾ ਕਿ ਕੋਈ ਵੀ ਉੱਤੇ ਹਵੀ ਨਵੀ ਨਾ ਹੋ ਸਕੇ ਉਹਨਾਂ ਦਾ ਨੁਕਸਾਨ ਕੋਈ ਹੋਣਾ ਖੋ ਨਾ ਸਕੇ ਦੇਖੋ ਜੀ ਜਿਹੜਾ ਪੰਨੂ ਆ ਉਹਨੇ ਹਮੇਸ਼ਾ ਦੇਸ਼ ਦੀ ਅਮਨ ਸ਼ਾਂਤੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਪੰਨੂ ਨੂੰ ਅੱਗੇ ਵੀ ਆਪਾਂ ਚੈਲੰਜ ਕੀਤਾ ਸੀ ਪਰ ਹੁਣ ਫੇਰ ਅਸੀਂ ਦੁਬਾਰਾ ਦਲੀ ਸੁਰੱਖਿਆ ਸਾਨਾ ਦੇ ਮਦਦ ਨਾਲ ਉਹ ਚੈਲੰਜ ਕੀਤਾ ਵਾ ਕਿ ਜੇ ਤੇਰਜ ਜ਼ਰੂਰਤ ਹੈ ਕਿ ਦੋ 바ਵਾ ਸਾਹਿਬ ਵੀਵਰਾਓ ਅੰਬੇਡਕਰ ਦੀ ਮੂਰਤੀ ਨੂੰ ਤੋੜ ਕੇ ਦਿਖਾ ਕਿਉਂਕਿ ਮੈਨੂੰ ਦੱਸਣਾ ਚਾਹੁੰਦਾ ਵਾਂ 바ਵਾ ਸਾਹਿਬ ਮੂਰਤੀ ਤੋੜਨ ਦਾ ਕੁਛ ਨਹੀਂ ਹੈ ਜਿਹੜੇ ਕਰੋੜਾਂ ਲੋਕਾਂ ਦੇ ਅੰਦਰ 바ਵਾ ਸਾਹਿਬ ਵੀਵਰਾਓ ਅੰਬੇਡਕਰ ਵਾਸਤੇ ਪਏ ਉਹਨਾਂ ਨੂੰ ਕਿੱਦਾਂ ਕੱਢੇਗਾ ਪਰ ਜਿੱਥੇ ਤੁਹਾਨੂੰ ਇੱਕ ਚੀਜ਼ ਹੋਰ ਮੈਂ ਦੱਸਣਾ ਚਾਹੁੰਦਾ ਵਾਂ ਜਿੱਥੇ ਪਹਿਲ ਗਾਉਂ ਦੇ ਵਿੱਚ ਆਕਤਵਾਦ ਨੇ ਜਾਤੀ ਨੂੰ ਲਿਆ ਕੇ ਵਿਰੋਧ ਮਾਰੇ ਗਏ ਆ ਜਿਹੜੇ ਲੋਕ ਪੰਜਾਬ ਦੇ ਵਿੱਚ ਸੇਮ ਜਿਹ ਉਹ ਪੰਜਾਬ ਚ ਵੀ ਇਦਾਂ ਹੀ ਧਰਮ ਦੇ ਨਾਂ ਤੇ ਵਿਰੋਧ ਕਰਾਉਣਾ ਚਾਹੁੰਦਾ ਵਾ ਆਪਾਂ ਚ ਜਿਹੜੇ ਜਾਤੀ ਧਰਮ ਦੇ ਲੋਕ ਆ ਲੜਾਉਣਾ ਚਾਹੁੰਦਾ ਵਾ ਔਰ ਪੰਨੂ ਦਾ ਸਰਕਾਰ ਨੂੰ ਚਾਹੀਦਾ ਵਾ ਜਿੱਥੇ ਆਤਿਕਵਾਦ ਦਾ ਖਾਤਮਾ ਕਰਨਾ ਵਾ ਉਥੇ ਪਹਿਲ ਦੇ ਆਧਾਰ ਤੇ ਪੰਨੂ ਦਾ ਵੀ ਖਾਤਮਾ ਕੀਤਾ ਜਾਵੇ ਕਿਉਂਕਿ ਭਾਰਤ ਸਰਕਾਰ ਨੇ ਜੁਲਾਈ 3 ਤਰੀਕ 2020 ਨੂੰ ਪੰਨੂ ਨੂੰ ਵੀ ਆਤਿਕਵਾਦੀ ਦੇਸ਼ਦ్రోਹੀ ਘੋਸ਼ਿਤ ਕੀਤਾ ਹੈ ਜੀ ਸਰ ਆਪਣਾ ਨਾਮ ਤੇ ਆਪਣਾ ਜੱਥੇ ਜਿਹੜਾ ਆਦਾ ਤੁਹਾਡੇ ਕੋਲ ਪ੍ਰੋਟੈਸਟ ਕੀਤਾ ਉਹਦੇ ਬਾਰੇ ਦੱਸੋ ਜਯ ਭੀਮ ਜਯ ਸਭਿਧਾਨ ਜੀ ਅੱਜ ਦਲੀ ਸੁਰੱਖਿਆ ਸੈਨਾ ਡੀਐਸਐਸ ਭਾਰਤ ਵੱਲੋਂ ਤੋਂ ਦਲੀ ਸੁਰੱਖਿਆ ਸਾਇਨਾਂ ਦੇ ਮਾਧਿਅਮ ਤੋਂ ਜਿਹੜਾ ਈ ਰਿਕਸ਼ਾ ਯੂਨੀਅਨ ਅੰਮ੍ਰਿਤਸਰ ਚੱਲਦੀ ਆ ਉਹਨਾਂ ਦੇ ਮਾਧਿਅਮ ਤੋਂ ਅੱਜ ਜਿਹੜਾ ਸ਼੍ਰੀਨਗਰ ਦੇ ਵਿੱਚ ਇੱਕ ਬੜਾ ਹੀ ਦੁਖਦਾਇਕ ਘਟਨਾ ਘਟੀ ਆ ਸਾਰੇ ਹੀ ਹਿਰਦਿਆਂ ਨੂੰ ਚੋਟ ਪਹੁੰਚੀ ਆ ਤੇ ਉਰੇ ਮਾਧਿਅਮ ਤੇ ਅਸੀਂ ਅੱਜ ਪਾਕਿਸਤਾਨ ਦਾ ਝੰਡਾ ਜਿਹੜਾ ਇੱਥੇ ਫੁਕਿਆ ਵਾ ਤੇ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਮੈਂ ਇਹੋ ਜੇ ਸ਼ਰਾਰਤੀ ਅੰਸਰਾ ਦੇ ਉੱਤੇ ਨਖੇਲ ਪਾਓ ਤਾਂ ਕਿ ਦੇਸ਼ ਦੀ ਵਿਵਸਥਾ ਜਿਹੜੀ ਖਰਾਬ ਹੋ ਰਹੀ ਆ ਉਹਨੂੰ ਖਰਾਬ ਹੋਣ ਤੋਂ ਬਚਾਓ ਪੰਜਾਬ ਦੇ ਵਿੱਚ ਪੰਨੂ ਨੇ ਗੰਦ ਪਾਇਆ ਵਾ ਤੇ ਭਾਰਤ ਦੇ ਬਾਹਰ ਦੇ ਸਟੇਟਾਂ ਦੇ ਜਿੱਦਾਂ ਕਿ ਉਗਰਵਾਦੀ ਲੋਗ ਪੰਜਾਬ ਦਾ ਭਾਰਤ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਤੇ ਮੈਂ ਬੇਨਤੀ ਕਰਦਾ ਸਰਕਾਰਾਂ ਤੇ ਜਿਹੜੇ ਉੱਥੇ ਲੋਗ ਜਿਨ੍ਹਾਂ ਨੂੰ ਜ਼ਖਮੀ ਹੋਏ ਆ ਜਾਂ ਜਿਨ੍ਹਾਂ ਦੀ ਆ ਮੌਤ ਹੋਈ ਆ ਉਹਨਾਂ ਨੂੰ ਮੁਆਵਜ਼ਾ ਦਵਾਇਆ ਜਾਵੇ ਤੇ ਉਹਨਾਂ ਨੂੰ ਇੱਕ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ ਕਿਉਂਕਿ ਉਹ ਜੀ ਉਹੀ ਗਏ ਆ ਜਿਹੜੇ ਕਮਾਣ ਵਾਲੇ ਸੀ ਔਰ ਤਾਂ ਉਹਨਾਂ ਨੇ ਕੁਝ ਨਹੀਂ ਕਿਹਾ ਤੇ ਜਾਤੀ ਧਰਮ ਨੂੰ ਲੈ ਕੇ ਇਹ ਮੁੱਦਾ ਬਣਾਇਆ ਗਿਆ ਵਾ ਨਾਮ ਪੁੱਛ ਕੇ ਜਾਤ ਦਾ ਜਾਤ ਦਾ ਨਾਮ ਪੁੱਛ ਕੇ ਹਿੰਦੂ ਧਰਮ ਦੇ ਲੋਕਾਂ ਨੂੰ ਇਹ ਟਾਰਗੇਟ ਕੀਤਾ ਗਿਆ ਮੈਂ ਬੇਨਤੀ ਕਰਦਾ ਸਰਕਾਰਾਂ ਨੂੰ ਕਿ ਇਹਨਾਂ ਉੱਤੇ ਦੋਸ਼ੀਆ ਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਕਰਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਤੇ ਪਾਕਿਸਤਾਨ ਦਾ ਜਿੱਦਾਂ ਕਿ ਮੋਦੀ ਸਾਹਿਬ ਨੇ ਪਾਣੀ ਬੰਦ ਕੀਤਾ ਵਾ ਇਥੋਂ ਭਾਰਤ ਤੋਂ ਜੋ ਵੀ ਫੈਸਿਲਿਟੀਆਂ ਇਹਨਾਂ ਨੂੰ ਮਿਲਦੀਆਂ ਉਹ ਬੰਦ ਕਰਨੀਆਂ ਚਾਹੀਦੀਆਂ ਇਹਨਾਂ ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਉਗਰਵਾਦ ਅਤਿਕਵਾਦ ਕਿੱਦਾਂ ਫਲਾਣਾ ਵਾ ਜੈ ਭੀਮ ਜੈ ਸੰਵਿਧਾਨ ਜੀ ਬਹੁਤ ਜ਼ਿਆਦਾ ਪ੍ਰਭਾਵ ਪਵੇਗਾ ਜੀ ਸ਼੍ਰੀਨਗਰ ਕਹਿੰਦੇ ਬੜਾ ਸੁੰਦਰ ਸ਼ਹਿਰ ਆ ਤੇ ਅਮਰਨਾਥ ਦੀ ਯਾਤਰਾ ਸਭ ਤੋਂ ਜ਼ਿਆਦਾ ਪੰਜਾਬ ਤੋਂ ਲੋਕ ਪੂਰੇ ਭਾਰਤ ਤੋਂ ਲੋਕ ਜਾਂਦੇ ਆ ਹੋਰਾ ਪ੍ਰਭਾਵ ਬੜਾ ਮਾੜਾ ਪਊਗਾ ਬਹੁਤ ਘੱਟ ਗਿਣਤੀ ਤੋਂ ਲੋਕ ਜਾਣਗੇ ਹੁਣ ਤੇ ਮੈਂ ਮੈਨੂੰ ਲੱਗਦਾ ਵਾ ਕਿ ਉੱਥੇ ਜਾਣ ਤੋਂ ਵੀ ਡਰਨਗੇ ਉਹਨਾਂ ਨਾਮ ਲੈਣ ਤੋਂ ਵੀ ਡਰਨਗੇ ਜਿੰਨੀਆਂ ਬੇਨਾਜਾਇਜ਼ ਮੌਤਾ ਹੋਈਆਂ ਵਾ ਤੇ ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਫਿਰ ਤੋਂ ਕਿ ਜਿਹੜੀ ਅਮਰਨਾਥ ਦੀ ਯਾਤਰਾ ਵਾ ਔਰੀ ਵੀ ਸੁਰੱਖਿਆ ਵੱਧ ਤੋਂ ਵੱਧ ਵਧਾਈ ਜਾਵੇ ਜੈ ਭੀਮ ਜੈ ਸੰਵਿਧਾਨ ਜੈ ਭਾਰਤ ਮੇਰਾ ਨਾਮ ਜਸਬੀਰ ਸਿੰਘ ਖਾਲਸਾ ਔਰ ਅਸੀਂ ਅੱਜ ਜਿਹੜਾ ਵਾ ਆਪਣੀ ਸਭਾ ਵੱਲੋਂ ਸੋਸਾਇਟੀ ਉਹਨਾਂ ਚੇਅਰਮੈਨ ਸਾਹਿਬ ਦੇ ਨਾਲ ਅੱਜ ਪ੍ਰੋਟੈਸਟ ਕਰਨ ਆਏ ਆਂ ਔਰ ਸਾਨੂੰ ਬੜਾ ਦੁੱਖ ਆ ਪੂਰਾ ਦੇਸ਼ ਦੁੱਖ ਕਰ ਰਿਹਾ ਪੂਰਾ ਵਰਲਡ ਕਰ ਰਿਹਾ ਕਿ ਪਹਿਲਗਾਮ ਦੇ ਵਿੱਚ ਜਿਹੜੇ ਨਿਰਦੋਸ਼ ਲੋਕ ਉਹਨਾਂ ਨੂੰ ਟੂਰਿਸਟ ਲੋਕ ਸੀਗੇ ਪਹਿਲੀ ਵਾਰੀ ਹੋਇਆ ਕਿ ਟੂਰਿਸਟ ਦੇ ਉੱਤੇ ਹਮਲਾ ਕੀਤਾ ਜਾ ਉਸ ਹਮਲੇ ਦੇ ਵਿੱਚ ਜਿਹੜੇ 27 ਲੋਕ ਮਰੇ ਨੇ ਅਸੀਂ ਉਹਨਾਂ ਨੂੰ ਇੱਕ ਤਾਂ ਸ਼ਰਧਾਂਜਲੀ ਅਰਪਿਤ ਕਰਦੇ ਹਾਂ ਔਰ ਦੁੱਖ ਪ੍ਰਗਟ ਕਰਦੇ ਹਾਂ ਕਿ ਮਹਾਰਾਜ ਉਹਨਾਂ ਦੇ ਪਰਿਵਾਰਾਂ ਨੂੰ ਭਾਣਾ ਮੰਨਨ ਦਾ ਬਲ ਬਖਸ਼ੇ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਕਿਉਂਕਿ ਜਿਹੜਾ ਗਿਆ ਉਹ ਅਸੀਂ ਵਾਪਸ ਤਾਂ ਨਹੀਂ ਲਿਆ ਸਕਦੇ ਪਰ ਸਾਡੇ ਮਨਾਂ ਦੇ ਵਿੱਚ ਪੂਰੇ ਪੰਜਾਬ ਤੋਂ ਲੈ ਕੇ ਔਰ ਵਰਲਡ ਦੇ ਲੋਕਾਂ ਦੇ ਵਿੱਚ ਦੁੱਖਾ ਸਾਡੀ ਜਿਹੜੀ ਸਭਾ ਵਾ ਸਾਡੀ ਜਿਹੜੀ ਸੁਸਾਇਟੀ ਆ ਉਹ ਵੀ ਅੱਜ ਇਸ ਸ਼ੋਕ ਦੇ ਵਿੱਚ ਕਮਜ਼ੀਰ ਆ ਔਰ ਅਸੀਂ ਪ੍ਰਣ ਕਰਦੇ ਆ ਕਿ ਐਦਾਂ ਦਾ ਕੋਈ ਵਾਕਿਆ ਜਿਹੜਾ ਨਾ ਹੋਵੇ ਸਰਕਾਰਾਂ ਜਿਹੜੀਆਂ ਵਾ ਉਸ ਤੇ ਠੋਸ ਐਕਸ਼ਨ ਲਵੇ ਔਰ ਅਸੀਂ ਚਾਹੁੰਦੇ ਹਾਂ ਕਿ ਇਨਸਾਫ ਉਹਨਾਂ ਲੋਕਾਂ ਨੂੰ ਮਿਲੇ ਕੀ ਸਰ ਕੀ ਕਹਿਣਾ ਚਾਹੁੰਦੇ ਹੈ ਜੈ ਵਾਲਮੀਕੀ ਜੈ ਭੀ ਮੈਂ ਭਗਵਾਨ ਵਾਲਮੀਕੀ ਦੀ ਸੇਵਾ ਕਰਾਈ ਤੇ ਪੰਜਾਬ ਪ੍ਰਧਾਨ ਅਦਾਗਾ ਭੱਟੀ ਬਾਤ ਕਰ ਰਿਹਾ ਪਿਛਲੇ ਦਿਨੀ ਕਸ਼ਮੀਰ ਪਹਿਲਗਾਮ ਦੇ ਵਿੱਚ ਜੋ ਅੰਧਗਵਾਦੀਆਂ ਨੇ ਹਮਲਾ ਕੀਤਾ ਹੈ ਬਹੁਤ ਹੀ ਦਰਦਨਾਕ ਘਟਨਾ ਹੋਈ ਹੈ ਜਿਸ ਵਿੱਚ ਸਾਡੇ ਮਾਸੂਮ ਲੋਕਾਂ ਨੂੰ ਉਹਨਾਂ ਨੇ ਮਜਬ ਦਾ ਨਾਮ ਲੈ ਕੇ ਪੁੱਛ ਕੇ ਜਾਤ ਪੁੱਛ ਕੇ ਫਿਰ ਉਹਨਾਂ ਦੇ ਉੱਪਰ ਗੋਲੀਆਂ ਚਲਾਈਆਂ ਗਿਆ ਹਨ ਬਿਨਾਂ ਵਿੱਚ ਸਾਡੇ ਕੁਝ ਇਹੋ ਜਿਹੇ ਜੋੜੇ ਸਨ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਸਫ਼ਰ ਕੁਝ ਦਿਨ ਪਹਿਲਾਂ ਹੀ ਸ਼ੁਰੂ ਕੀਤਾ ਸੀ ਜਿਸ ਵਿੱਚ 28 ਤੋਂ 29 ਲੋਕ ਜਿਹੜੇ ਨਿਰਦੋਸ਼ ਮਾਰੇ ਗਏ ਹਨ ਸਾਡੀ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਇਹੀ ਬੇਨਤੀ ਹੈ ਕਿ ਉਹਨੇ ਜਿਹੜੇ ਅੰਤਖਵਾਦੀਆਂ ਹਮਲਾ ਕੀਤਾ ਹੈ ਬਹੁਤ ਹੀ ਬੁਰਾ ਕੀਤਾ ਹੈ ਤੇ ਇਹਦੇ ਉਹਨਾਂ ਦੇ ਕਸ਼ਮੀਰ ਦੇ ਵਿੱਚ ਉਹਨਾਂ ਦੇ ਘਰਾਂ ਦੇ ਵਿੱਚ ਵੜ ਕੇ ਉਹਨਾਂ ਦਾ ਵੀ ਇਹੀ ਹਸ਼ਰ ਹੋਣਾ ਚਾਹੀਦਾ ਹੈ ਜਿਸ ਵਿੱਚ ਸਾਡੇ ਨਿਰਦੋਸ਼ ਲੋਕਾਂ ਨੂੰ ਉਹਨਾਂ ਨੇ ਮੌਤੇ ਦੇ ਘਾਟ ਉਤਾਰਿਆ ਹੈ ਉਤਾਰਾ ਹੀ ਉਹਨਾਂ ਨੂੰ ਵੀ ਮੌਤੇ ਦੇ ਘਾਟ ਉਤਾਰਨਾ ਚਾਹੀਦਾ ਹੈ ਜੈ ਵਾਲਮੀਕੀ ਜੈ ਫੀਰ